ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸੋ ਭਾਗਾਂ ਵਾਲਾ ਦਿਨ ਆ ਗਿਆ, ਭਾਗੇ ਦੇ ਨਾਲ ਆ ਗਿਆ।
ਅੱਜ ਉਹ ਭਾਗਾਂ ਵਾਲਾ ਦਿਨ ਆ ਗਿਆ।
ਭਾਗੇ ਕਿੱਥੇ ਐ ਤੂੰ? ਆ ਜਾ ਕਹਾ। ਕਹਿੰਦੇ ਭਾਗਾਂ ਵਾਲਾ ਦਿਨ ਆ ਗਿਆ, ਭਾਗਾ ਪਿੱਛੇ ਫਿਰੀ ਜਾਂਦਾ, ਚੱਕਰ ਕੀ ਆ ਇਹ
ਭਾਗਾਂ ਵਾਲੇ ਦਿਨ ਤਾਂ ਹੁਣ ਭਾਗਾਂ ਵਾਲੇ ਦਿਨ ਸ਼ੁਰੂ ਹੋਏ ਪਏ ਹੁਣ ਆਪਣੇ।
ਹੈ? ਹੁਣ ਮਹਾਰਾਜ ਸੁੱਖ ਰੱਖੇ ਹੁਣ ਵਧੀਆ।
ਭਾਗਾਂ ਵਾਲੇ ਦਿਨ ਭਾਗਾਂ ਵਾਲੇ ਦਿਨ ਭਾਗਾਂ ਵਾਲੇ ਦਿਨ ਸ਼ੁਰੂ ਹੋਏ ਪਏ ਆ।
ਗੰਨੇ ਦੇਖ, ਗੰਨੇ ਦੇ ਆਪਾਂ ਲਪੇਟੇ ਪਾਏ ਪਏ ਆ ਹਨਾ।
ਹੂੰ
ਅੱਜ ਮਹਾਰਾਜ ਸੁੱਖ ਰੱਖੇ, ਆਲੂਆਂ ਦੇ ਲਪੇਟੇ ਪਾਉਣੇ ਆ।
ਹੂੰ ਨਵੀਂ ਮਸ਼ੀਨ ਆਈ
ਬੜੀ ਗੱਲ ਤਾਂ ਇਹ ਆ, ਨਵੀਂ ਮਸ਼ੀਨ ਆਈ ਆ ਆਪਣੇ ਸਪੈਸ਼ਲ। ਆ ਜਾ ਗੋਗੀ ਪਿੱਛੇ ਨੂੰ ਓਏ।
ਆ। ਆ ਦੇਖੇ ਜੀ ਹੁਣ ਮਿੱਦ
ਇਹ ਰੰਗ ਕਰਾਈ ਆ ਕਿ ਨਵੀਂ ਜਮਾ ਲਈ ਆ?
ਨਵੀਂ ਵੀਰੇ ਜੰਮੀ।
ਅੱਛਾ, ਜਮਾ ਨਵੀਂ ਲਈ ਆ। ਮੂਰਤ ਆਪਣੇ ਕੋਲੇ ਹੋਣਾ ਅੱਜ।
ਹੂੰ।
ਠੀਕ ਹੈ, ਠੀਕ ਹੈ। ਉਹ ਨਾ ਜਿੱਦਣ ਆਪਣੀ ਮਸ਼ੀਨ ਆਈ ਤੀ ਅੱਜ ਦੂਈ ਅਮਨ ਉੱਪਰ ਦੀ ਚੱਕ ਚੱਕ ਕੇ ਕਹਿੰਦੀ ਪਾਪਾ ਮੈਂ ਇਹ ਵੀ ਖਤਮ ਕਰਤੇ, ਕਹਿੰਦੀ ਮਠਿਆਈ ਪਈ ਤੀ ਉੱਪਰ ਇਹਦੀ, ਪਾਪਾ ਮੈਂ ਉੱਪਰ ਤੇ ਨਾ ਗੁਲਾਬ ਜਾਮਣ ਚੱਕ ਕੇ ਕਹਿੰਦੀ ਮੈਂ ਖਾ ਗਈ।
ਨਾ ਕਹਿੰਦੀ ਮੈਂ ਰੋਜ਼ ਇੱਕ ਦੰਦੀ ਵੱਢ ਦਿੰਦੀ ਸੀ, ਕਹਿੰਦੀ ਕਹਿੰਦੀ ਮਸ਼ੀਨ ਨੇ ਖਾ ਲੀਆਂ ਸਾਰੀਆਂ।
ਕਹਿੰਦੀ ਮੈਂ ਥੋੜੀ ਥੋੜੀ ਕਰਕੇ ਨਾ ਮੈਂ ਰੋਜ਼ ਖਤਮ ਕਰ।
ਇਹਨੇ ਦੇਖ ਲਾ ਉੱਪਰ ਝੱਕੜ ਫਾਰਮ ਰਖਾਇਆ ਪਲੇਟ 'ਚ।
ਅੱਛਾ, ਥੋੜੀ ਹੁਣ ਇੱਥੇ
ਥੋੜੀ ਹੈਗੀ ਆ ਕੋਈ ਯਾਰ,
ਥੋੜੀ
ਤਾਂ ਫਿਰ ਪਿੰਨੇ ਹੋਊਗਾ, ਹੁੱਕ ਵਾਲਾ ਜੇ ਹੋਇਆ।
ਲਿਆਇਓ ਮੜੀ ਜੀ।
ਕੀ ਕਰਨਾ, ਅੱਗੇ ਪਹੁੰਚਾਉਣਾ ਹੈ?
ਅਪਚਾਉਣਾ ਹਾਈ ਰੰਗ ਕਰਕੇ ਥੋੜਾ ਔਖਾ ਜਿਹਾ ਕਰਦਾ।
ਹੂੰ, ਜਾਂ ਲਿਆ ਫਿਰ ਗੋਗੀ, ਇੱਥੇ ਤੇ ਕੱਢ ਲੈ, ਨਹੀਂ ਪਿੰਨ ਪੁੰਨ ਲੈ ਲੈ
ਲੈ ਫੜੀ ਮੈਂ ਕਰਾਂ।
ਟਰੈਕਟਰ ਚ ਦਿਆ ਦਾ ਆਪਣੇ ਤੇ ਥੋੜੀ ਤਾਂ
ਜਾਂ ਟਰੈਕਟਰ ਚੋਂ ਕੱਢ ਲੈ ਕੁਛ। ਇਹ ਇਹ ਮਸ਼ੀਨ ਇਹਦੇ ਤੇ ਕੀ ਸਬਸਿਡੀ ਵੀ ਹੈਗੀ ਹੈ ਕੋਈ?
ਨਾ ਨਹੀਂ ਵੀਰੇ, ਇਹਦੇ ਪਰ ਨਹੀਂ ਹੈਗੀ।
ਅੱਛਾ, ਕੋਈ ਸਬਸਿਡੀ ਨਹੀਂ। ਦੋ ਮਸ਼ੀਨਾਂ ਹੋ ਗਈਆਂ ਹੁਣ ਇਹ।
ਦੋ ਹੋ ਗਈਆਂ ਵੀਰੇ।
ਠੀਕ ਹੈ।
ਕਿੰਨੇ ਦੀ ਹੈ ਵੀਰੇ?
ਹੈ
ਇਹ ਕਿੰਨੇ ਤੇ ਪਿਆ ਸੌਦਾ?
ਦੂਈ ਸ਼ਾਫਟ ਕਿਹੜੀ ਹੈ ਤੂੰ?
ਇਹ ਊਂ ਤਾਂ ਇੱਕ ਚਾਲੀ ਦੀ ਆ ਜੀ।
ਅੱਛਾ, ਇੱਕ ਲੱਖ ਚਾਲੀ ਹਜ਼ਾਰ ਦੀ।
ਦੂਈ ਸ਼ਾਫਟ ਕਿਹੜੀ ਹੈ?
ਇਹ ਆ ਬਾਈ ਪੋਟੈਟੋ ਡਿੱਗਰ, ਪੋਟੈਟੋ ਡਿੱਗਰ ਓਨਕਾਰ ਵਾਲਿਆਂ ਦਾ, ਓਨਕਾਰ ਵਾਲਿਆਂ ਦਾ।
ਤੇ ਆ ਦੂਈ ਕਰਨਾ ਪੈਣਾ।
ਚਾਚਾ ਤੂੜੀ ਵੀ ਲੱਗਿਆ ਮੈਂ ਭਰਨ ਤੂੰ, ਕਿਆ ਚੱਕਰ ਆ?
ਹੋਰ ਕਿਆ, ਡੰਗਰਾਂ ਦਾ ਜ਼ਰੂਰੀ ਆ।
ਅੱਛਾ, ਡੰਗਰਾਂ ਦਾ ਵੀ ਜ਼ਰੂਰੀ ਹੈ। ਹਾਂ, ਇੱਕ ਜਿਹੜੀ ਦੂਈਆਂ ਦੋ ਦੋ ਰੇਲਾਂ ਵਾਲੀ ਹੁੰਦੀ ਆ, ਉਹ ਕੀ ਸਿਸਟਮ ਹੁੰਦਾ?
ਆ ਫਿਰ ਚੱਲ ਕੇ ਸਹੀ ਹੋ ਗਿਆ।
ਉਹ ਗ੍ਰਾਮੇ ਦੀਆਂ ਆ ਗਈਆਂ ਵੀਰੇ, ਗ੍ਰਾਮੇ ਦੀਆਂ ਪ੍ਰੀਤ ਨੇ ਕੱਢੀ ਆ।
ਅੱਛਾ, ਉਹ ਗ੍ਰੈਮੇ ਦੀਆਂ ਆ ਗਈਆਂ। ਠੀਕ ਹੈ, ਠੀਕ ਹੈ। ਵੈਸੇ ਆਪਣੇ ਤਾਂ ਇਹ ਵੀ ਵਧੀਆ ਚੱਲੀ ਜਾਂਦੀ ਹੈ, ਕਾਮਯਾਬ ਆ ਨਾ ਪੂਰੀਆਂ।
ਪਹਿਲਾਂ ਹੀ ਚੱਲਦੀਆਂ ਸੀਗੀਆਂ ਵੀਰੇ ਉਹ।
ਇਹੀ ਚੱਲਦੀ ਸੀ।
ਚੱਲ ਹੁਣ ਬਜਟ ਜ਼ਿਆਦਾ ਉਹਦਾ ਨਾਲ ਤਾਂ।
ਹਾਂ, ਉਹ ਉਹਦਾ ਤਾਂ ਬਜਟ ਜ਼ਿਆਦਾ ਫਿਰ। ਇਹ ਰੂਲਾ ਜਿਹਾ ਵੀ ਚੱਲੂ, ਰੂਲਾ ਜਿਹਾ ਆਇਆ ਫਿਰ ਉਹ ਡਲੇ ਜਿਹੇ ਨਹੀਂ ਉੱਠਣ ਦਿੰਦਾ ਹਨਾ, ਥੱਲੇ ਨਾਲ ਦੀ ਨਾਲ ਦੱਬੀ ਜਾਂਦਾ।
ਮਿੱਟੀ ਭੰਨੀ ਜਾਂਦਾ ਸੀ ਡਲੇ ਨਾਲ ਦੀ ਨਾਲ।
ਹਾਂ, ਵੀ ਪੱਧਰ ਹੋ ਜਾਂਦੀ ਜਗ੍ਹਾ ਜਿੱਥੇ ਗਿਰਨਾ ਆਲੂ। ਹਾਂ ਵਧੀਆ, ਚਲੋ। ਡੌਲਾਂ ਨਰਮ ਤਾਂ ਨਹੀਂ ਲੱਗਦੀਆਂ ਇਹ ਜ਼ਿਆਦਾ?
ਨਾ ਠੀਕ ਨਹੀਂ ਚੱਲ ਜੀ।
ਠੀਕ ਹੈ।
ਹੋਈ ਮਾੜਾ ਸਾਈਡ ਤੇ, ਮੈਂ ਲਿਫਟ ਥੱਲੇ ਦੇ
ਉਹ ਉੱਥੇ ਉਹ ਹੋਊਗੀ
ਕੋਗੀ ਉਹਦੇ ਪਰ ਨਾ ਡੱਬੀ ਪਰ ਮਾਰ ਸਾਈਡ ਪਰ,
ਨਾ ਹੈ, ਉਹ ਨਹੀਂ ਉਰੇ ਨਹੀਂ ਹੈਗਾ।
ਮੈਂ ਕਰਦਾ ਇੱਕ ਮਿੰਟ ਗੋਗੀ, ਸਾਈਡ ਤੇ ਹੋਈ।
ਦੇਖੀ
ਪਹਿਲਾਂ ਆ ਥੱਲੇ
ਆ ਜਾ
ਪੈਰ ਪੂਰ ਪਰਾਂ ਕਰ ਲੈ।
ਆ ਤਵੇ ਜਿਹੇ ਪਰ ਹੋ ਜਾ, ਪੈਰ ਕਰਦੀ ਪਰੇ।
ਬਸ ਲੱਗ ਗਿਆ, ਲੱਗ ਗਿਆ, ਲੱਗ ਗਿਆ ਲੈਣੇ। ਚਾ ਬਸ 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 ਬਸ, ਠੀਕ ਹੈ, ਬਣ ਗਈ ਗੱਲ।
ਥੱਲੇ ਤਾਂ ਫੇਰ ਵੀ ਕਰਨੀ ਪੈਣੀ। ਬਸ ਬਸ ਬਸ
ਦੂਆ ਫਿਰ ਮਹਿੰਦਰਾ ਉਹ ਦੂਈ ਮਸ਼ੀਨ ਤੇ।
ਨਾ ਹੀ ਉਹ ਜਨਰੇਟਰ ਤੇ ਚੱਲ ਰਿਹਾ ਅੱਜ।
ਅੱਛਾ, ਉਹ ਹਮਾ ਛੋਟੀ ਜ਼ਿਆਦਾ ਕਾਮਯਾਬ ਆ ਨਾ, ਬਾਰਾਂ ਤੇਰਾਂ ਦੇ ਟਾਇਰਾਂ ਵਾਲੀ ਉਹ।
ਹਾਂ ਜੀ, ਉਹ ਫਿਰ ਅੱਜ ਦੂਈ ਮਸ਼ੀਨ ਅਰਪਨ ਲੈ ਕੇ ਗਿਆ ਹੋਇਆ ਜੀ।
ਅੱਛਾ,
ਲੰਮਾ ਪਾਉਣਾ।
ਮੈਂ ਇੱਕ ਲਿਫਟ ਨੀਚੇ ਕਰ ਦਿੰਦਾ ਜੀ।
ਹੂੰ, ਬਸ ਅੱਜ ਸਾਰੀ ਦਿਹਾੜੀ ਤੂੰ ਸਾਡੇ ਕੋਲੇ ਆ ਅੱਜ।
ਰੋਟੀ ਖਾਇਆ ਵੀਰੇ?
ਦੇਖਿਓ ਗੁੱਲੇ ਸ਼ਾਫਟ ਫਸੂਗੀ ਤਾਂ ਨਹੀਂ ਗੋਗੀ?
ਰੋਟੀ ਰੋਟੀ
ਸ਼ਾਫਟ ਹੱਥ 'ਚ ਫੜ ਲੈ,
ਨਹੀਂ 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 ਫਸਦੀ ਨਹੀਂ, ਫਸਦੀ ਨਹੀਂ। ਪਰਾਂ ਰੱਖ ਪੈਰ ਤਵੀ ਤੇ।
ਤਵੇ ਤੇ ਪਰਾਂ ਰੱਖ। ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ। ਡਿੰਪਿਆ, ਤੁਸੀਂ ਕਿੰਨੇ ਕੁ ਪੱਟ ਲਏ?
ਸ਼ੁਰੂ ਕਰਨਾ ਹਜੇ ਤਾਂ।
ਲੈ ਫਿਰ ਤਾਂ ਅਸੀਂ ਅਸੀਂ ਅੱਗੇ ਫਿਰਦੇ ਆ ਯਾਰ, ਗਾਂਹ ਵਧੂ ਕਿਸਾਨ ਆ ਗੋਗੀ।
ਫਿਰ ਐਂ ਲਗਾਤਾਰ ਹੀ ਚੱਲੀ ਜਾਣਾ ਜੀ ਫਿਰ।
ਬਜਾਈ ਬਜਾਈ ਵੀ ਆਪਣੀ ਆਪਣੀ ਤਾਂ ਬਜਾਈ ਵੀ ਪਹਿਲੀ ਆ।
ਹੈ ਹਾਂ, ਕਿੰਨੇ ਕਿੱਲੇ ਲੈ ਵੇ ਐਤਕੀ?
ਅਠਾਈ ਕਿੱਲੇ ਨੇ।
ਸਤਾਈ ਅਠਾਈ ਕਿੱਲੇ ਆ। ਚੰਗਾ, ਅਸੀਂ ਤਾਂ ਖੁਸ਼ੀ ਖੁਸ਼ੀ ਚ ਉਹ ਜਿਹੜਾ ਬਾਰਦਾਨਾ ਜਿਹਾ ਹੁੰਦਾ, ਅਸੀਂ ਤਾਂ ਉਹ ਵੀ ਨਹੀਂ ਚੱਕਿਆ, ਅਸੀਂ ਤਾਂ ਟਰਾਲੀ 'ਚ ਲੱਦ ਲੈ ਜਣੇ ਆ ਕੁੱਲੇ।
ਆਹ ਬਾਅਦ ਚ ਭਰਾ ਲਿਓ। ਹੋ ਗਿਆ ਇੱਧਰ ਹੋਣ ਲੱਗ ਗਿਆ ਲੋਕ ਹਨਾ।
ਹਾਂ ਹਾਂ, ਅਸੀਂ ਤਾਂ ਐ ਟਰਾਲੀ ਸਿੱਧੀ ਮੋਟਰ ਤੇ ਲਾ ਦੇਣੀ ਪਰਾਲੀ ਵਿਛਾ ਕੇ ਥੱਲੇ, ਉਹ ਤੇ ਬਾਅਦ ਫੇਰ ਟਰਾਲੀ 'ਚ ਲੋਡ ਕਰਕੇ ਆਪਣੇ ਗੋਗੀ ਸਿੱਧੇ ਹੀ ਲੈ ਜਣੇ ਆ ਕਿ ਨਹੀਂ?
ਨਾ ਸ਼ੈੱਡ 'ਚ ਲਾਉਣੇ ਆ ਹੁਣ।
ਸ਼ੈੱਡ 'ਚ
ਹਵਾ ਨਾ ਲੱਗਣ ਦਿਓ ਜੀ ਇਹਨਾਂ ਨੂੰ,
ਨਾ ਲੁਕੋ ਦੇਣੇ ਅਸੀਂ ਚੰਗੀ ਤਰ੍ਹਾਂ ਫੇਰ ਇਹ।
ਹਰਾ ਹੋ ਜੂਗਾ ਜੀ ਫਿਰ।
ਅੱਛਾ
ਬਸ ਥੋੜੇ ਇੱਧਰ ਮੁੜ ਕੇ ਨਾ ਇਹ ਡੋਲਾਂ ਪਰ ਲਾ ਦੋ ਦੋ ਪੱਟੂਗੀ ਨਾ, ਇੱਧਰ ਨਹੀਂ ਛੱਡ ਦੇ।
ਉਹਦੇ ਲਾਉਣਾ ਹੀ ਆ, ਇਹਦੇ ਪਰ ਲਾਉਣਾ।
ਹਾਂ ਹਾਂ ਹਾਂ, ਸਾਹਮਣੇ ਵਾਲੀ ਪਰ। ਲੈ ਭਾਈ, ਮਸ਼ੀਨ ਵੀ ਅੱਜ ਨਵੀਂ, ਆਪਣੇ ਵਾਸਤੇ ਤਾਂ ਚੌ ਹੋ ਜਾਂਦਾ ਹਨਾ ਕੱਢਣ ਪਾਉਣ ਨੂੰ ਤਾਂ, ਚਾਹੇ ਹੋਵੇ ਚਾਹੇ ਨਾ ਹੋਵੇ ਕੁਛ ਫਸਲ ਚੋਂ।
ਹਾਂ, ਨਵੀਂ ਮਸ਼ੀਨ। ਜੇ ਮਿਹਨਤ ਕਰਦੇ ਫਿਰ ਤਾਂ ਸਾਰਾ।
ਹਾਂ,
ਐ ਇਹ ਹੈਗੀ ਸਾਢੇ ਛੇ ਕੁਆਂਟਲ ਤੋਂ ਉੱਪਰ ਆ ਜੀ।
ਆ ਭਾਰੀ ਆ
ਲੰਬਾ ਹੋ ਗਿਆ ਨਾ ਵੇਟ ਫਿਰ ਪਿੱਛੇ ਨੂੰ।
ਥੋੜਾ ਹੋਰ ਅੱਗੇ ਕਰ ਲਾ।
ਬੰਦ ਕਰਕੇ ਪਾ ਲਾ, ਨਹੀਂ ਪੈ ਗਿਆ। ਆ ਡੰਡਾ ਜਾਂ ਤਾਂ ਨਹੀਂ ਥੱਲੇ ਕਰਨਾ ਆਪਾਂ ਨੇ ਡਲਿਆਂ ਤੇ, ਪਿਛਲੀ ਵਾਰ ਕਰਦੇ ਤੇ ਆਹ।
ਉਹਨੇ ਟੌਪ ਲਿੰਕ ਟਾਈਟ ਕਰੀਏ ਰੰਨੀ, ਹੋਰ ਟੌਪ ਲਿੰਕ ਟਾਈਟ ਕਰਾਂ, ਹੋਰ ਡੂੰਗਾ ਜਾਊਗਾ ਹੋਰ ਥੋੜਾ ਜਿਹਾ।
ਹੈ
ਠੀਕ ਆ ਉਰੇ ਦਾ ਹਨਾ, ਵਧੀਆ ਪੂਰਾ ਤੇ ਵਧੀਆ ਭਰ ਰਹੇ ਆ। ਤੇ ਵੱਟਾਂ ਬੂਟਾਂ ਤੇ ਅਸੀਂ ਨੇ ਚੱਕਤਾ ਤਾਂ ਚੰਗੀ ਤਰ੍ਹਾਂ ਕਵਾੜ ਦੇ ਐਤਕੀ। ਆਲੂ ਤਾਂ ਦੇਖੋ ਵਧੀਆ ਸੋਹਣਾ ਬਣਿਆ। ਆ ਦੇਖੋ ਜਿਵੇਂ ਆਪਾਂ ਪੱਟੀਏ, ਲੈ ਕਿਆ ਸੋਹਣਾ ਕੰਮ ਦਾ ਬਣਿਆ। ਬਟ ਗਾਂ ਨੂੰ ਰੱਬ ਰੱਖੇ ਸੁੱਖ ਵਧਾ ਦੇਣਾ। ਇਹਦੇ ਚੋਂ ਬੀਜ ਰੱਖ ਕੇ ਆਪਾਂ ਨੇ ਗੋਗੀ ਗਾਂ ਨੂੰ ਆਪਾਂ ਇੱਕ ਕਿੱਲੇ ਚ ਉਹ ਚ ਵੀ ਕਰਾਂਗੇ ਫਿਰ ਉਧਰ। ਦੇਖ ਤਾਂ ਇੱਥੇ ਕਿਹੜੇ ਮਾੜਾ ਆ ਸਹਿਜਾ, ਦੇਖੀ ਕਿਆ ਘੈਂਟ ਦੇ ਪੂਰਾ ਦਿਲ ਸ਼ੇਪ ਚ ਆਇਆ ਨਾ।
ਆਈ ਲਵ you ਲਿਖਿਆ ਵਾ।
ਕੀ ਕਰੋ ਤੁਸੀਂ ਫਿਰ?
ਹੂੰ ਬਿਲਕੁਲ।
ਅੱਛਾ, ਚੜਾਈ ਚ ਨਾ ਛੱਡ, ਚਕਾਈ ਚ ਨਾ ਛੱਡ। ਆ ਦੇਖ ਜਿਹੜਾ ਆ ਨਾ ਛੱਡ, ਆਰਾਮ ਨਾਲ ਆਰਾਮ ਨਾਲ ਚੁਗ ਲਓ, ਕੋਈ ਕਾਹਲੀ ਨਹੀਂ।
ਆ ਅੱਗੇ ਰੱਖ ਗੋਗੀ, ਬਾਲਟੀ ਉਰੇ ਲਿਆ, ਬਾਲਟੀ ਰੱਖ, ਕੋਈ ਚੱਕਰ ਨਹੀਂ, ਕਾਹਲੀ ਨਹੀਂ ਹੈਗੀ ਕੋਈ ਆਪਾਂ ਨੂੰ, ਆਰਾਮ ਨਾਲ।
ਹਾਂ, ਆਰਾਮ ਨਾਲ ਚੁਗੋ ਬਸ। ਆ ਆ ਜਿਹੜਾ ਆ ਜਿਹੜਾ ਫਰਸ਼ ਪੈਂਦਾ ਜਾਂਦਾ, ਇਹ ਤੇ ਥੱਲੇ ਆਲੂ ਨਹੀਂ ਹੈਗਾ, ਤੇ ਉੱਪਰ ਉੱਪਰ ਹੱਥ ਮਾਰ ਲਿਆ ਕਰੋ ਬਸ।
ਬਸ ਬਸ
ਜਿਹੜਾ ਉਹ ਰੂਲਾ ਜਦ ਚੱਲਦਾ ਜਾਂਦਾ, ਉਹਦੇ ਥੱਲੇ ਆਲੂ ਨਹੀਂ।
ਬਸ, ਠੀਕ ਠੀਕ ਹੈ ਸਰ ਜੀ।
ਉਸਤਾਦ ਜੀ ਕਹਿਣਾ ਡਿੰਪੇ ਚ ਕਿਆ ਕਹਿਣਾ?
ਹੂੰ ਇਹਨੂੰ ਉਸਤਾਦ ਜੀ ਹੈ।
ਹਾਂ, ਆਲੂਆਂ ਦਾ ਉਸਤਾਦ ਆ ਇਹ। ਆਹੋ ਪਾਕਿਆ ਚ ਕੀ ਕਹਿਣਾ?
ਆਲੂਆਂ ਦਾ ਉਸਤਾਦ ਆ ਇਹ।
ਆਹੋ।
ਅੱਛਾ।
ਹੂੰ, ਗੋਗੀ ਨੂੰ ਪੁੱਛੇ ਵੀ ਨਾ ਹੁਣ ਕੋਈ ਘਰ ਚ ਆਲੂ ਨਾ ਚੱਕ ਲਵੇ।
ਆਲੂਆਂ।
ਹੁਣ ਠੀਕ ਆ ਨਾ ਕੰਮ? ਲਓ ਵੀ ਕਿਰਪਾ ਮਹਾਰਾਜ ਜੀ। ਦੇਖੋ ਤਾਂ ਬਾਈ।
ਜੇ ਟਾਈਟ ਕਰਨਾ ਫੇਰ ਮਿੱਟੀ ਹੋਰ ਆਊਗੀ।
ਨਾ ਨਾ ਨਾ, ਇੱਥੇ ਠੀਕ ਆ ਬਸ, ਆਲੂ ਵੱਢ ਨਹੀਂ।
ਪੱਟ ਕੇ ਦੇਖ ਲੈ ਇੱਕ ਵਾਰੀ, ਥੱਲੇ ਨਿਕਲੂਗਾ ਤੈਨੂੰ ਕੁਛ।
ਹਾਂ
ਨਹੀਂ ਹੋਣਾ।
ਬਾ ਉਰੇ ਠੀਕ ਆ, ਆਲੂ ਸਾਨੂੰ ਚੁਗਣਾ ਵੀ ਸਿਖਾ ਲੈ। ਹੁਣ ਟੋਪਲਿੰਗ ਕਰੀ ਥੋੜੀ ਜਿਹੀ ਇਹਦੀ ਲੰਬੀ, ਹੁਣ ਐਨ ਆਲੂ ਚਮਕਦਾ ਪੂਰਾ। ਦੇਖ ਤਾਂ
ਥੋੜੀ ਛੋਟੀ ਕਰ ਦੋ ਟੌਪ ਨੂੰ।
ਠੀਕ ਆ, ਅੱਛੀ ਰਹਿਣ ਦੇ। ਆਲੂ ਥੱਲੇ ਰਹਿ ਤਾਂ ਰਿਹਾ ਨਹੀਂ ਯਾਰ।
ਬਸ ਠੀਕ ਹੈ, ਚੱਲ।
ਹੋਰ ਇਹ ਕਿਹੜੇ ਵੱਢ ਹੋ ਰਿਹਾ ਆਲੂ? ਆ ਤਾਂ ਇੱਧਰ ਤਾਂ ਸਾਲਾ ਦੁਖੀ ਹੋਣੇ ਵਾਲਾ ਕੰਮ ਹੋ ਗਿਆ।
ਇਹਦੇ ਵਿੱਚ ਆ ਮਿੱਟੀ ਦੇ।
ਬਸ ਠੀਕ ਹੈ।
ਵਿੱਚ ਬਹੁਤ ਆ ਮਿੱਟੀ ਦੇ। ਉਹ ਤੂੰ ਕੋਈ ਨਾ ਪੱਟੋ, ਇਹਨੇ ਬਾਅਦ ਚ ਗੇੜੇ ਲਵਾ ਲਾਂਗੇ ਆਪਾਂ ਉੱਪਰ ਉੱਪਰ ਰੱਖ ਕੇ। ਉਹ ਫੇਰ ਪੱਟ ਵੀ ਉਹ ਉਧਰ ਮਿੱਟੀ ਵੀ ਨਰਮ ਤੀ ਜ਼ਿਆਦਾ ਯਾਰ। ਹੋ ਜੂਗੀ। ਲਓ ਭਾਈ ਮਿੱਤਰੋ, ਸੂਰਜ ਚਲ ਗਿਆ ਛਿਪਣੇ ਵਾਲੀ ਸਾਈਡ ਤੇ ਮਹਾਰਾਜ ਰੱਖੇ ਸੁੱਖ। ਕਿੱਧਰ ਲੈ ਕੇ ਚੱਲੇ ਆ ਜੀ? ਲੈ ਦਿਖਾਈਏ ਮਰ ਜਾ ਆਲੂ ਵਿੱਚ ਕਿਵੇਂ ਆ। ਆ ਜਾ ਆ ਜਾ ਚਾਚਾ ਆ ਜਾ,
ਹਿੰਮਤ ਕਰ।
ਲੈ ਜਾ। ਟਰਾਲੀ ਕਿੱਥੇ ਲੈ ਆਣੀ ਆ?
ਉਹ ਬੈਕ ਕਰਨੀ ਉੱਥੇ।
ਅੱਛਾ ਬੈਕ ਬੈਕ ਨਾ ਲੈ ਆਈ ਯਾਰ ਉੱਥੇ।
ਪਿੱਛੇ ਜਾ ਆਲੂ ਚੁਗੋ, ਪਿੱਛੇ ਜਾ ਕੇ ਆਲੂ ਚੁਗੋ।
ਹਾਂ ਆਲੂ ਮਾਰੋ ਬਈ ਨਿਗਾਹ।
ਬੋਲਦਾ ਨਹੀਂ।
ਹਾਂਜੀ
ਪਿੱਛੇ ਜਾ ਕੇ ਉਹ ਆਲੂ ਚੁਗੋ, ਟਰਾਲੀ ਜਾਊਗੀ।
ਹਾਂ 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 ਹਾਂ। ਦੇਖੋ ਬਈ ਸਾਈਜ਼ ਕੰਮ ਦਾ ਘੈਂਟ ਆਂਦਾ ਸਾਈਜ਼ ਵਿੱਚ ਯਾਰ ਵਾਧੂ। ਮਹਾ ਵਿੱਚ ਵਿੱਚ ਤਾਂ ਬਹੁਤ ਸੋਹਣਾ ਸਾਈਜ਼ ਆ ਆਪਣਾ, ਜ਼ਿਆਦਾ ਬੀਜ ਸਾਈਜ਼ ਵਧੀਆ ਨਿਕਲਿਆ ਹੋਣਾ ਆਪਣਾ, ਹੈਨਾ?
ਹੂੰ ਹੂੰ।
ਹਾਂ ਬਹੁਤ ਸੋਹਣਾ ਹੋ ਗਿਆ ਜੀ। ਦੇਖੋ ਪਈਆਂ ਲਾਈਨਾਂ ਲੱਗੀਆਂ ਹੋਈਆਂ ਆਲੂਆਂ ਦੀਆਂ। ਆ ਆ ਚੁਗਲੀ ਆ ਰਹਿੰਦੀ ਆ। ਆ ਤਾਂ ਹੁਣ ਤਾਂ ਸਫਾਈ ਬਹੁਤ ਸੋਹਣੀ ਆ ਰਹੀ ਹੈ ਆਲੂ ਦੀ। ਠੀਕ ਹੈ, ਐ ਨਿਕਲ ਰਹੇ ਆ ਪੂਰੇ। ਜੇ ਜ਼ਿਆਦਾ ਥੱਲੇ ਤੋਂ ਪੜਦੇ ਕਿਉਂਕਿ ਮਿੱਟੀ ਗਿੱਲੀ ਹੈ ਨਾ, ਮਿੱਟੀ ਗਿੱਲੀ ਕਰਕੇ ਨੁਕਸਾਨ ਹੁੰਦਾ ਤਾ।
ਅਸੀਂ ਨੇ ਹੁਣ ਐ ਕਰਨਾ, ਜਿਹੜੀਆਂ ਲਾਈਨਾਂ 'ਚ ਉਧਰ ਜ਼ਿਆਦਾ ਗਾਰਾ ਜਾਂਦਾ ਨਾ, ਅਸੀਂ ਨੇ ਫੇਰ ਮਸ਼ੀਨ ਘੁਮਾ ਦੇਣੀ ਉਹਨਾਂ ਦੇ ਵਿੱਚ। ਚੱਲ ਚੱਲ ਜਾਣ ਦੇ, ਰੇਸ ਦੇ ਕੇ ਜਾਣ ਦੇ। ਅੱਛਾ, ਬਹੁਤ ਸੋਹਣੇ ਬਈ, ਮਹਾਰਾਜ ਨੇ ਸੁਣ ਲਈ ਐਤਕੀ, ਬੜਾ ਸੋਹਣਾ ਆਲੂ ਨਿਕਲ ਰਿਹਾ, ਮਹਾਰਾਜ ਦੀ ਕਿਰਪਾ ਐਤਕੀ। ਤੇ ਬਾਕੀ ਮੌਸਮ ਵੀ ਠੀਕ ਰਿਹਾ ਅੱਜ, ਸਾਨੂੰ ਮੀਂਹ ਦੇ ਚੱਕਰ ਦਾ ਵੀ ਕਿਤੇ ਮੀਂਹ ਮੂੰਹ ਨਾ ਆ ਜਾਵੇ।
ਅੱਜ ਵੀ ਟਰਾਲੀ ਨਹੀਂ ਇਹ ਗਰਮੀ ਸੁੱਕ ਗਈ ਬਸ ਫਿਰ ਸਰੀਰ ਠੰਡਾ ਹੋ ਗਿਆ। ਗਰਮੀ ਗਰਮੀ ਗਰਮ ਸਰੀਰ ਤੇ ਜਿੰਨਾ ਮਰਜ਼ੀ ਕੰਮ ਲੈ ਲਓ।
ਨਾ ਬਈ,
ਗਰਮ ਗਰਮ ਸਰੀਰ ਤੇ ਜਿੰਨਾ ਮਰਜ਼ੀ ਕੰਮ ਲੈ ਲਓ।
ਉਹ ਪਿੱਛੇ ਜਿਹੜੀ ਮਸ਼ੀਨ ਆਪਾਂ ਫਰਵਾ ਰਹੇ ਹਾਂ ਤੇ ਕਿਉਂਕਿ ਫਾਇਦਾ ਹੈ ਨਾ ਉਹਦਾ, ਜਿਹੜੀ ਉਹ ਲੈਣਾ ਹੀ ਇੱਕ
ਬਹੁਤ ਨਿਕਲ ਰਹੇ ਆ ਮਾਲ ਜਿਹੜਾ ਹੁਣ ਥੱਲੇ ਸੌ ਗਿਆ ਉਹ ਨਿਕਲੂਗਾ।
ਹੈ।
ਹੁਣ ਜਿਹੜਾ ਮਾੜਾ ਮੋਟਾ ਕੁੜਕੀ ਦੇ ਥੱਲੇ ਆ ਗਿਆ।
ਹਾਂ, ਲੈ ਤੇ ਰੱਖ ਬਾਲਟੀ ਉਰੇ, ਦੇਖ ਸਾਈਜ਼ ਚੱਕ ਕਰ, ਸਾਈਜ਼ ਘੈਂਟ ਬਣ ਗਿਆ ਪੂਰਾ ਹੈ ਨਾ, ਹਨਾ?
ਕਿਉਂ ਆਹ ਮਾੜਾ ਆਹ ਫੇਰ
ਹਾਂ, ਬਹੁਤ ਵਧੀਆ ਸਾਈਜ਼ ਆ, ਬਹੁਤ ਵਧੀਆ। ਆਹ ਨਾ ਚੱਲ ਵਧੀਆ ਹੋ ਗਿਆ। ਉਹ ਮੀਂਹ ਤੇ ਡਰਦੇ ਮਾਰਿਆਂ ਨੇ ਪੰਗਾ ਲਿਆ ਤਾਂ ਪਹਿਲਾਂ, ਨਹੀਂ ਤਾਂ ਚੱਲ ਜੇ ਮੌਸਮ ਸਾਫ਼ ਹੁੰਦਾ ਫਿਰ ਤਾਂ ਪੰਜ ਚਾਰ ਦਿਨ ਲੰਘਾ ਵੀ ਦਿੰਦੇ ਆਪਾਂ, ਕਿ ਨਹੀਂ ਵੀ ਗੋਗੀ?
ਪੰਜ ਚਾਰ ਦਿਨ ਕੱਢ ਦੇਣੇ ਤੇ ਉਧਰ ਗੰਨੇ ਦਾ ਲਿਆ ਮੈਂ।
ਉਧਰ ਗੰਨੇ ਦਾ ਨਹੀਂ ਕੋਈ ਚੱਕਰ ਮੀਂਹ ਨਾਲ, ਉਧਰ ਤਾਂ ਆਪਾਂ ਨੇ ਹਾਂ ਉਧਰ ਅੱਜ ਘਲਾੜੀ ਤੇ ਵਧੀਆ ਚੱਲ ਰਿਹਾ ਕੰਮ।
ਗੰਨੇ ਦਾ ਹੈ ਨਹੀਂ ਹੈ ਚੱਕਰ ਤਾਂ ਨਹੀਂ ਗੰਨੇ ਕਰਕੇ ਆਪਾਂ ਨੇ ਗੰਨੇ ਦਾ ਤਾਂ ਕੋਈ ਚੱਕਰ ਨਹੀਂ ਹਾਲੇ।
ਬਾਕੀ ਹੁਣ ਆਪਾਂ ਨੇ ਆਏ ਆ ਇਹਦੇ ਨੂੰ ਛੱਡ ਦੇਣਾ, ਇਹਨੂੰ ਆਪਾਂ ਨੇ ਨਾ ਗੰਨੇ ਦਾ ਨਿਬੇੜ ਕੇ ਬਾਅਦ ਚ ਫਿਰ ਹਲ ਹੁਲ ਘੁਮਾ ਕੇ ਆਪਾਂ ਨੇ ਚੁਗਦੇ ਕਰਨੇ ਆ।
ਹਾਂ ਹਾਂ
ਜਿਹੜੀਆਂ ਮੇਨ ਮੇਨ ਲਾਈਨਾਂ 'ਚ ਲੱਗਦਾ ਆਪਾਂ ਨੂੰ ਵੀ ਗੜਬੜ ਜੀ ਹੈਗੀ ਆ ਵੀ ਰਹਿੰਦੇ ਆ ਜ਼ਿਆਦਾ,
ਪਰ ਜਾਣੀ ਹੈ।
ਹਾਂ, ਭਰ ਦੇਣੀ ਹੈ।
ਉਹ ਆਪਾਂ ਨੇ ਹੁਣ ਚੱਕ ਲੈਣਾ ਦੁਬਾਰ ਤੇ ਮਸ਼ੀਨ ਫਿਰਵਾ ਦੇਣੀ ਹੈ, ਠੀਕ ਹੈ ਨਾ?
ਹਾਂ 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 ਆਈ ਕੇ
ਚੱਲ ਸੋਹਣਾ ਹੰਬਲਾ ਵੱਜ ਗਿਆ ਅੱਜ।
ਉਹ ਨਿਕਲਦਾ ਹੁਣ ਉਹਦੇ ਵਿੱਚ ਤੇ ਹੈ ਨਹੀਂ, ਮਾੜਾ ਮੋਟਾ ਨਿਕਲਦਾ ਹੀ ਆ।
ਹਾਂ ਨਿਕਲਦਾ ਮਾਲ, ਹਾਂ ਸੋਹਣਾ ਕੰਮ ਕਰ ਲਿਆ ਅੱਜ,
ਆ ਜਾਓ ਉਰੇ ਨੂੰ।
ਕਿ ਨਹੀਂ?
ਗੁੜਸੇ ਨਿਕਲਦੇ ਆਲੂਆਂ ਤੇ।
ਹਾਂ ਲਓ ਭਾਈ ਵੇਲੀਓ, ਚੰਗੀ ਝੱਟ ਮਾਰਤੀ। ਦੇਖੋ ਫਿਰ ਝਾੜ ਆਪਣਾ ਅੱਧੇ ਕਿੱਲੇ ਤੋਂ ਘੱਟ ਹੈ ਇਹ ਮਾਲ, ਅੱਧਾ ਕਿੱਲਾ ਆਪਣਾ ਹੈ ਨਹੀਂ ਤਾਂ। ਤੇ ਆਲੂਆਂ ਦੀ ਇਹ ਕੰਡੀਸ਼ਨ ਦੇਖੋ, ਲਾਲ ਆਲੂ, ਇਹ ਵਧੀਆ ਸਾਈਜ਼ ਬਣ ਗਿਆ ਆਪਣਾ, ਬੀਜ ਸਾਈਜ਼ ਵੀ ਚੰਗਾ ਹੋ ਜਾਣਾ।
ਉਹ ਗੋਗੀ, ਮੈਂ ਗੋਗੀ ਉਹ ਤਾਂ ਦੁੱਧ ਪਾਣੀ ਭੱਜ ਕੇ ਜਾ ਕੇ ਜਾਂ ਮੁੰਡੇ ਨੂੰ ਭੇਜ ਦੀ ਫਿਰ।
ਮੈਂ ਪਾਇਆਉਂਗਾ ਕੋਈ ਨਾ, ਮੈਂ ਪਾਇਆ ਨਹੀਂ ਜਾ ਕੇ। ਸੋ ਚੱਲਦੇ ਆਂ ਬਾਈ ਮਿੱਤਰੋ ਘਰ ਨੂੰ ਹੁਣ। ਆ ਕਹੀ ਪਈ ਹੈ ਡਿੰਪੇ, ਅੱਛੇ ਕਹੀ ਚੱਕ ਲੈ।